ਪਰਾਲੀ ਦੀ ਸਮੱਸਿਆ ਕਾਫੀ ਗੰਭੀਰ ਮੁੱਦਾ ਬਣਦੀ ਜਾ ਰਹੀ। ਦੂਜੇ ਪਾਸੇ ਸਰਕਾਰ ਵੀ ਪੂਰੀ ਸਖਤ ਆ। ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸਖਤ ਨਿਰਦੇਸ਼ ਦਿੱਤੇ ਗਏ ਨੇ ਕਿ ਜਿਹੜਾ ਕਿਸਾਨ ਪਰਾਲੀ ਨੂੰ ਅੱਗ ਲਾਊਗਾ, ਉਸਦੇ ਅਸਲੇ ਦੇ ਲਾਇਸੈਂਸ ਰੱਦ ਹੋਣਗੇ। ਪਰ ਦੂਜੇ ਪਾਸੇ ਸੰਗਰੂਰ ਦੇ ਵਿੱਚ ਡੀਸੀ ਅਤੇ ਐਸਐਸਪੀ ਦਾ ਕਹਿਣਾ ਕਿ ਕਿਸਾਨ ਇਸ ਵਾਰ ਅੱਗ ਨਹੀਂ ਲਾਉਣਗੇ। ਪਰ ਜਦੋਂ ਇਸ ਸੰਬੰਧੀ ਕਿਸਾਨਾਂ ਨਾਲ ਗੱਲਬਾਤ ਕੀਤੀ ਗਈ, ਉਹਨਾਂ ਕਹਿਣਾ ਕਿ ਸਾਡੇ ਕੋਲ ਅੱਗ ਲਾਉਣ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ। ਸਰਕਾਰ ਨੂੰ ਸਾਡੀ ਖੇਤਾਂ ਦੀ ਅੱਗ ਤਾਂ ਦਿਖਦੀ ਹੈ, ਪਰ ਜਿਹੜੀ ਫੈਕਟਰੀ ਦਾ ਧੂੰਆਂ ਨਿਕਲਦਾ ਉਹ ਸਰਕਾਰ।
ਕੀ ਨਾਮ ਹੈ ਬੀਬੀ?
ਕਰਨੈਲ ਕੌਰ ਮੇਰਾ ਨਾਮ ਹੈ, ਪਿੰਡ ਮੇਰਾ ਹਰਿਆਊ ਹੈ। ਬੀਕੇਯੂ ਏਕਤਾ ਆਜ਼ਾਦ ਦੀ ਲਹਿਰਾ ਮੂਨਕ ਦੀ ਬਲਾਕ ਆਗੂ ਹਾਂ। ਦੇਖੋ ਭਰਾਵੋ, ਇਹ ਕਹੀ ਤਾਂ ਜਾਂਦੇ ਨੇ ਪਰਾਲੀ ਫੂਕੋ ਨਾ, ਅਸੀਂ ਪਰਾਲੀ ਦਾ ਹੱਲ ਕੀ ਕਰੀਏ? ਕੀ ਕਰਨ ਸਾਡੇ ਕਿਸਾਨ? ਜੇ ਪਰਾਲੀ ਵਿੱਚ ਵਾਹੁੰਦੇ ਆ ਤਾਂ ਕੱਲ੍ਹ ਨੂੰ ਕਣਕ ਨੂੰ ਕੀੜਾ ਪੈ ਜਾਂਦਾ ਹੈ। ਅੱਛਾ, ਪਰਾਲੀ ਵਾਲਾ ਤਾਂ ਸਰਕਾਰਾਂ ਨੂੰ ਧੂੰਆਂ ਦਿਸ ਗਿਆ, ਇੱਕ ਮਹੀਨੇ ਦਾ ਧੂੰਆਂ ਹੁੰਦਾ ਹੈ, ਨਾਲੇ ਮੱਛਰ ਨੂੰ ਹਟਾਉਂਦਾ ਹੈ, ਨਾਲੇ ਆਪਾਂ ਨੂੰ ਆਕਸੀਜਨ ਦਿੰਦਾ ਹੈ, ਇੱਕ ਦਵਾਈ ਹੈ। ਜਿਹੜਾ ਫੈਕਟਰੀਆਂ ਦਾ ਧੂੰਆਂ ਹੈ, ਸਰਕਾਰ ਪੂਰਾ ਸਾਲ ਕਰਦੀ ਹੈ, ਉਹ ਧੂੰਆਂ ਇਹਨਾਂ ਨੂੰ ਕਿਉਂ ਨਹੀਂ ਦਿਸਦਾ? ਇੰਨਾ ਗੰਦਾ ਧੂੰਆਂ ਹੈ, ਲੋਕਾਂ ਨੂੰ ਕੈਮੀਕਲ ਵਾਲਾ ਧੂੰਆਂ ਕੈਂਸਰ ਵਰਗੀਆਂ ਬਿਮਾਰੀਆਂ ਲਾਉਂਦਾ ਹੈ। ਉਹ ਵੀ ਤਾਂ ਬੰਦ ਕਰੀਆਂ ਜਾਣ ਜੇ ਸਾਡਾ ਧੂੰਆਂ ਬੰਦ ਕਰਾਉਣਾ।
ਪਰ ਮਾਤਾ, ਅੱਜ ਡੀਸੀ ਸਾਹਿਬ ਆਏ ਨੇ, ਉਹ ਇਸ ਪਿੰਡ 'ਚ ਸਮਝਾ ਕੇ ਗਏ ਨੇ ਵੀ ਇਸ ਵਾਰੀ ਜਿਹੜੀ ਇੱਕ ਪਰੇਸ਼ਾਨੀਆਂ ਪਿਛਲੇ ਸਾਲ ਆਈਆਂ ਤੁਹਾਨੂੰ, ਉਹ ਪੂਰੀਆਂ ਕਰਾਂਗੇ। ਕੀ ਲੱਗਦਾ ਵੀ ਤੁਹਾਨੂੰ ਜਿਹੜੀਆਂ ਘਾਟਾਂ ਸੀਗੀਆਂ ਜਾਂ ਜਿਵੇਂ ਬੈਰਬੀਓ ਕੰਪਨੀ ਬਹੁਤ ਦੂਰ ਹੈ ਉਹਦੇ ਵਾਸਤੇ?
ਡੀਸੀ ਸਾਹਿਬ ਨੇ ਸਾਡੇ ਟਰੈਕਟ ਵਾਲੀ ਗੱਲ ਦਾ ਹੰਗੂਰਾ ਵੀ ਨਹੀਂ ਭਰਿਆ। ਸਾਨੂੰ ਨਹੀਂ ਲੱਗਦਾ ਵੀ ਇਹ ਸਾਨੂੰ ਛੇ ਤੋਂ ਚਾਰ ਤੱਕ ਟਰੈਕਟ ਭੇਜਣਗੇ ਸਾਡੀ ਸੋਸਾਇਟੀ 'ਚ। ਹਾਂ, ਮਸ਼ੀਨਾਂ ਹੈਗੀਆਂ, ਕਹਿੰਦੇ ਨੇ ਚੱਲਦੀਆਂ ਨੇ, ਖਰਾਬ ਹੋਈਆਂ ਖੜੀਆਂ ਹੁੰਦੀਆਂ ਨੇ। ਜਿਹਦੇ ਕੋਲ ਟਰੈਕਟ ਹੀ ਨਹੀਂਗਾ, ਉਹ ਮਸ਼ੀਨਾਂ ਨੂੰ ਕੀ ਕਰੂਗਾ? ਟਰੈਕਟ ਭੇਜੇ ਜਾਣ ਸਰਕਾਰੀ, ਸਾਡੇ ਕਿਸਾਨ ਤੇਲ ਪਾ ਕੇ ਉਹ ਵਾਹਣ ਵਾਹ ਲੈਣਾ, ਆਪਦੀਆਂ ਕਣਕਾਂ ਬੀਜਣ, ਅੱਗੇ ਕਣਕ ਨਿਕਲੇ। ਅੱਛਾ, ਪਰਾਲੀ ਦਾ ਆਪਣਾ ਪਰਾਲੀ ਚੱਕ ਕੇ ਗੱਠਾਂ ਬੰਨ੍ਹ ਕੇ ਨਾਲ ਨਾਲ ਚੱਕੀਆਂ ਜਾਣ, ਸਾਡੀਆਂ ਜ਼ਮੀਨਾਂ, ਸਾਡੇ ਕਿਸਾਨਾਂ ਦੀ ਜ਼ਮੀਨਾਂ ਬੇਬੱਤੀਆਂ ਨਾ ਹੋਣ, ਟਾਈਮ ਸਿਰ ਕਣਕ ਬੀਜੇ, ਅਸੀਂ ਵੀ ਖੁਸ਼ ਰਹੀਏ, ਸਾਡੇ ਨਾਲ ਸਰਕਾਰ ਵੀ ਖੁਸ਼ ਰਹੇ। ਪਰ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ। ਗੰਦੇ ਧੂਏ ਕੈਮੀਕਲ ਦੇ ਤਾਂ ਬੰਦ ਨਹੀਂ ਕਰ ਰਹੀ ਫੈਕਟਰੀਆਂ ਦੇ। ਸਾਡਾ ਪਰਾਲੀ ਦਾ ਇਹਨਾਂ ਨੂੰ ਧੂੰਆਂ ਦੀ ਨਾ ਜਿਹੜਾ ਇੱਕ ਮਹੀਨਾ ਧੂੰਆਂ ਹੁੰਦਾ, ਨਾਲੇ ਮੱਛਰ ਦੀ ਦਵਾਈ ਹੈ, ਨਾਲੇ ਆਕਸੀਜਨ ਦਿੰਦਾ ਜਨਤਾ ਨੂੰ। ਸਾਡੇ ਨਾਲ ਧੱਕਾ ਹੀ ਹੋ ਰਿਹਾ। ਜਦੋਂ ਕਿਸਾਨ ਔਖੇ ਹੁੰਦੇ ਨੇ ਤਾਂ ਸਾਨੂੰ ਆ ਕੇ
ਪਰ ਜਿਸ ਤਰ੍ਹਾਂ ਇਹ ਵਿਸ਼ਵਾਸ ਦਿਵਾ ਕੇ ਗਏ ਨੇ, ਲੱਗਦਾ ਵੀ ਇਸ ਸਾਲ ਇਸ ਸਾਲ
ਨਹੀਂ, ਨਿਰਾ ਝੂਠ ਹੈ। ਇੱਕ ਸੌ ਚੋਂ ਇੱਕ ਪੈਸਾ ਵਿਸ਼ਵਾਸ ਹੈ, ਐਦੂ ਵੱਧ।
ਦੇਵ ਸਿੰਘ।
ਬਲਦੇਵ ਸਿੰਘ ਜੀ, ਅੱਜ ਐਸਐਸਪੀ ਡੀਸੀ ਸਾਹਿਬ ਆਏ ਨੇ ਵੀ ਪਰਾਲੀ ਨੂੰ ਅੱਗ ਨਾ ਲਾਈ ਜਾਵੇ, ਕੀ ਕਿਸ ਤਰ੍ਹਾਂ ਦਾ ਚਾਹੁੰਦੇ ਹੋ ਤੁਸੀਂ ਵੀ ਕਿਹੜੀਆਂ ਕਿਹੜੀਆਂ ਕਮੀਆਂ ਤੁਹਾਨੂੰ ਪਹਿਲਾਂ ਪਾਈਆਂ ਗਈਆਂ ਸੀ, ਹੁਣ ਕੀ ਕਹਿ ਕਹਿ ਕੇ ਗਏ ਨੇ ਤੁਹਾਨੂੰ?
ਹਾਂ, ਨਹੀਂ ਲਾਂਦੇ। ਬਸ ਮਸ਼ੀਨਾਂ ਚਾਹੀਦੀਆਂ ਨੇ ਸਾਨੂੰ ਦੋ ਤਿੰਨ, ਵੱਢਣ ਵਾਲੀਆਂ ਤੇ ਚੱਕਣ ਵਾਲੀਆਂ। ਅਸੀਂ ਜਮਾਂ ਹੀ ਨਹੀਂ ਕਰਦੇ ਕੁਛ,
ਸਮੱਸਿਆ ਕੀ ਸੀ ਪਿਛਲੇ ਸਾਲ?
ਪਿੱਛੋਂ ਆਉਂਦੇ ਹੀ ਨਹੀਂ। ਜੇ ਵੱਢ ਗਏ ਨੇ ਤੇ ਮਹੀਨਾ ਮਹੀਨਾ ਆਉਂਦੇ ਨਹੀਂ, ਫਿਰ ਉਹ ਵਾਹਣ ਸੁੱਕ ਨਾ ਜਾਊਗਾ।
ਪਰ ਅੱਜ ਡੀਸੀ ਸਾਹਿਬ ਕਹਿ ਕੇ ਗਏ ਨੇ ਵੀ ਇਹਦਾ ਹੱਲ ਅਸੀਂ ਕਰਾਂਗੇ।
ਜੇ ਕਰ ਦੇਣ ਫਿਰ ਜੇ ਅਸੀਂ ਲਾ।
ਪਿੰਡ ਦੇ ਵਿੱਚ ਪਹੁੰਚੇ ਹੋ ਪਰਾਲੀ ਸੰਭਾਲ ਨੂੰ ਲੈ ਕੇ, ਕੀ ਕਹਿਣਾ ਚਾਹੁੰਦੇ, ਕੀ ਕਿਸਾਨਾਂ ਨੂੰ?
ਅੱਜ ਮੈਂ ਤੇ ਐਸਐਸਪੀ ਸਾਹਿਬ ਔਰ ਸਾਥ ਸਾਡੇ ਐਸਡੀਐਮ ਸਾਹਿਬ, ਡੀਐਸਪੀ ਸਾਹਿਬਾਨ, ਅ, ਖੇਤੀਬਾੜੀ ਮਹਿਕਮਾ, ਕੋਆਪਰੇਟਿਵ ਡਿਪਾਰਟਮੈਂਟ, ਸਾਰੇ ਅਸੀਂ ਇਕੱਠੇ ਹੋ ਕੇ ਅੱਜ ਵੱਖ-ਵੱਖ ਪਿੰਡਾਂ 'ਚ ਟੂਰ ਕਰ ਰਹੇ ਹਾਂ, ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ, ਕਿਉਂਕਿ ਸਟਬਲ ਬਰਨਿੰਗ ਜਿਹੜੀ ਆ, ਪਰਾਲੀ ਨੂੰ ਅੱਗ ਲਾਉਣ ਦਾ ਜਿਹੜਾ ਹੈ, ਉਹ ਕਾਫੀ ਵੱਡੀ ਪ੍ਰੋਬਲਮ ਹੈ ਇੱਕ, ਜਿਹੜੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਅੱਗ ਲਗਾਈ ਗਈ ਸੀ। ਤੋਂ ਲੋਕਾਂ ਨਾਲ ਗੱਲਬਾਤ ਕਰਕੇ ਵੀ ਇਹਨਾਂ ਦੀ ਕੀ ਮੁਸ਼ਕਲਾਂ ਨੇ, ਕਿਉਂ ਲਗਾਉਣੀ ਹੈ, ਕੀ ਇਹਨਾਂ ਨੂੰ ਅਸੀਂ ਫੈਸਿਲਿਟੀ ਦੇ ਸਕਦੇ ਹਾਂ ਜਿਹਦੇ ਨਾਲ ਇਹ ਲਗਾਉਣਾ ਬੰਦ ਕਰ ਦੇਣ। ਸਾਡੇ ਕੋਲ ਮਸ਼ੀਨਰੀ ਕਾਫੀ ਵੱਡੀ ਗਿਣਤੀ ਵਿੱਚ ਹੈ, ਉਹਨਾਂ ਨੂੰ ਇਹਨਾਂ ਦੇ ਨਾਲ ਟਾਈ ਅਪ ਕਰਨਾ, ਅਰੇਂਜ ਕਰਨਾ ਕਿ ਮਸ਼ੀਨਰੀ ਰਾਈਟ ਟਾਈਮ ਉੱਤੇ ਰਾਈਟ ਬੰਦੇ ਕੋਲ ਪਹੁੰਚ ਜਾਏ, ਉਹ ਸਾਰੀਆਂ ਚੀਜ਼ਾਂ ਨੂੰ ਵਿਚਾਰ ਕਰਨ ਦੇ ਲਈ ਅੱਜ ਅਸੀਂ ਇਕੱਠੇ ਹੋਏ ਹਾਂ, ਵੱਖ-ਵੱਖ ਪਿੰਡਾਂ ਵਿੱਚ ਗਏ ਹਾਂ। ਔਰ ਮੇਨਲੀ ਇਹੋ ਹੀ ਹੈ ਕਿ ਕਿਸਾਨ ਨੂੰ ਇਹ ਹੁੰਦਾ ਹੈ ਕਿ ਮੈਨੂੰ ਮਸ਼ੀਨਰੀ ਮਿਲ ਜੇ ਔਰ ਮਸ਼ੀਨਰੀ ਦੇ ਨਾਲ ਮੇਰਾ ਖੇਤ ਹੈ ਸਮੇਂ ਸਿਰ ਖਾਲੀ ਹੋ ਜਾਏ। ਉਹ ਅੱਜ ਅਸੀਂ ਸਾਰੇ ਇਹਨਾਂ ਨਾਲ ਵਿਚਾਰ ਵਟਾਂਦਰੇ ਕੀਤੇ ਆ ਔਰ ਸਾਰੇ ਮਹਿਕਮੇ ਇੱਥੇ ਸੀ। ਅਸੀਂ ਇੰਸ਼ੋਰ ਕਰਾਂਗੇ ਕਿ ਇਹਨਾਂ ਨੂੰ ਸਮੇਂ ਸਿਰ ਮਸ਼ੀਨਰੀ ਮਿਲੇ ਔਰ ਸਮੇਂ ਸਿਰ ਆਪਣੀ ਜਿਹੜੀ ਪਰਾਲੀ ਆ ਉਹਦੀ ਸੰਭਾਲ ਇਨ ਸਿਟੂ ਕਰ ਲੈਣ।
ਜਿਹੜੀ ਕਿਸਾਨਾਂ ਦੀ ਸਮੱਸਿਆ ਸੀਗੀ ਵੀ ਪਰਾਲੀ ਜਦੋਂ ਗੱਠਾ ਬਣ ਜਾਂਦੇ, ਚੱਕੀਆਂ ਨਹੀਂ ਜਾਂਦੀਆਂ ਸਮੇਂ ਲਈ, ਉਸ ਤਰ੍ਹਾਂ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਆਪਾਂ ਪਿੰਡਾਂ ਵਿੱਚ?
ਉਹ ਉਹਦੇ ਲਈ ਬੇਸਿਕਲੀ ਜਿਹੜੀ ਇੱਥੇ ਬੇਲਰਸ ਨੇ, ਬੇਲਰ ਵਾਲੇ ਜਿਹੜੇ, ਉਹਨਾਂ ਨਾਲ ਅੱਜ ਮੀਟਿੰਗ ਕੀਤੀ ਅਸੀਂ ਚੰਡ ਅਤੇ ਸੰਗਰੂਰ ਦੇ ਵਿੱਚ।
ਜੀ
ਤੋਂ ਬੇਲਰਸ ਜਿਹੜੇ ਨੇ ਉਹਨਾਂ ਕੋਲ ਕਈ ਵਾਰੀ ਅੱਗੇ ਫਰਦਰ ਜਿਹੜੀ ਕੰਪਨੀ ਜਿਹਨੇ ਪਰਚੇਜ਼ ਕਰਨੀ ਹੁੰਦੀ ਹੈ, ਬੇਲਸ ਪਰਚੇਜ਼ ਕਰਨੀ ਹੈ, ਉਹ ਕਈ ਵਾਰੀ ਨਹੀਂ ਅਵੇਲੇਬਲ ਹੁੰਦੀ ਉਸ ਵੇਲੇ। ਤੋਂ ਉਹਨਾਂ ਲਈ ਅਸੀਂ ਤਕਰੀਬਨ ਸੌ ਏਕੜ ਜ਼ਮੀਨ ਜਿਹੜੀ ਹੈ ਪੂਰੇ ਸੰਗਰੂਰ ਡਿਸਟ੍ਰਿਕਟ ਵਿੱਚ ਆਇਡੈਂਟੀਫਾਈ ਕੀਤੀ ਹੈ, ਜਿੱਥੇ ਟੈਂਪਰੇਰੀ ਸਟੋਰੇਜ ਉਹਨਾਂ ਲਈ ਬਣਾ ਦਿੱਤੀ ਜਾਏਗੀ। ਪੰਚਾਇਤੀ ਜ਼ਮੀਨ ਆ, ਵਾਹੀ ਲਈ ਵਾਹੀ ਲਈ ਨਹੀਂ ਯੂਜ਼ ਹੋ ਰਹੀ, ਖਾਲੀ ਜਗ੍ਹਾ ਪਈ ਹੋਈ ਆ। ਉਹ ਜਗ੍ਹਾ ਜਿਹੜੀਆਂ ਅਸੀਂ ਉਹਨਾਂ ਨੂੰ ਦੇ ਦੇਵਾਂਗੇ ਤਾਂ ਕਿ ਉੱਥੇ ਆਪਣਾ ਟੈਂਪਰੇਰੀ ਬੇਲ ਸਟੋਰ ਕਰ ਲੈਣ ਔਰ ਕਿਸਾਨ ਦਾ ਖੇਤ ਖਾਲੀ ਹੋ ਜਾਏ।
ਸਰ, ਡਿਸਟ੍ਰਿਕਟ 'ਚ ਕਿੰਨੀਆਂ ਕੁ ਜਿਹੜੀਆਂ ਮਸ਼ੀਨਾਂ ਪਹੁੰਚ ਚੁੱਕੀਆਂ ਹੈਗੀਆਂ?
ਸਾਡੇ ਕੋਲ ਟੋਟਲ ਦਸ ਹਜ਼ਾਰ ਪੰਜ ਸੌ ਅੱਸੀ ਮਸ਼ੀਨਾਂ ਪਿਛਲੇ ਸਾਲ ਤੱਕ ਦੀਆਂ ਸੀ ਔਰ ਅੱਠ ਸੌ ਮਸ਼ੀਨ ਜਿਹੜੀ ਉਹ ਇਸ ਸਾਲ ਐਡ ਕੀਤੀ ਹੈ। ਇੱਕ ਸੌ ਵੀਹ ਦੇ ਲਾਗੇ ਛਾਗੇ ਬੇਲਰ ਸਾਡੇ ਕੋਲ ਅਵੇਲੇਬਲ ਨੇ। ਬਾਕੀ happy seeder, surface seeders, M B plough, rotavator, mulchers, ਉਹ ਸਾਰੇ ਵੱਡੀ ਗਿਣਤੀ ਵਿੱਚ ਸੁਸਾਇਟੀਆਂ ਵਿੱਚ, ਕਸਟਮ ਹਾਇਰਿੰਗ ਗਰੁੱਪਸ ਦੇ ਵਿੱਚ, ਇੰਡੀਵਿਜੂਅਲ ਫਾਰਮਰਸ, ਉਹਨਾਂ ਕੋਲ ਸਾਰਿਆਂ ਕੋਲ ਹੈ। ਔਰ ਵੱਡੀ ਗੱਲ ਹੈ ਕਿ ਸਿਰਫ ਤੇ ਸਿਰਫ ਸਾਨੂੰ ਅਸੀਂ ਇਹੋ ਕਿਸਾਨਾਂ ਕਿਸਾਨ ਵੀਰਾਂ ਨੂੰ ਇਹੋ ਅਪੀਲ ਕੀਤੀ ਹੈ ਕਿ ਐਤਕੀ ਆਪਣੇ ਮਨ 'ਚ ਇੱਛਾ ਬਣਾਓ ਕਿ ਅਸੀਂ ਅੱਗ ਨਹੀਂ ਲਾਉਣੀ ਔਰ ਅਸੀਂ ਆਪਣੀ ਪਰਾਲੀ ਜਿਹੜੀ ਉਹ ਖੇਤ ਦੇ ਵਿੱਚ ਹੀ ਰਲਾਉਣੀ ਹੈ। ਸੋ ਮੈਨੂੰ ਲੱਗਦਾ ਹੈ ਕਿ ਬੜੇ ਸੰਗਰੂਰ ਜਿਹੜਾ ਹੈ ਜ਼ਿਲ੍ਹਾ ਉਹ ਝਾੜ ਦੇ ਲਈ ਜੇ ਪ੍ਰਸਿੱਧ ਹੈ, ਤਾਂ ਐਰਕੀ ਸੰਗਰੂਰ ਜ਼ਿਲ੍ਹਾ ਜਿਹੜਾ ਹੈ ਉਹ ਸਭ ਤੋਂ ਘੱਟ ਅੱਗ ਲਾਉਣ ਵਾਲਿਆਂ ਦੇ ਵਿੱਚ ਵੀ ਸ਼ਾਮਲ ਹੋਏਗਾ। ਸਾਨੂੰ ਆਸ ਹੈ ਕਿ ਸਾਡੇ
ਤੁਸੀਂ ਪਹੁੰਚੇ ਹੋ ਅੱਜ ਦੋ ਪਿੰਡਾਂ ਦੇ ਵਿੱਚ, ਅੱਜ ਦੌਰਾ ਕੀਤਾ ਹੈ, ਕਿਸ ਤਰ੍ਹਾਂ ਦਾ ਰਿਸਪੌਂਸ ਜਿਹੜਾ ਮਿਲ ਰਿਹਾ ਕਿਸਾਨਾਂ ਦਾ ਜਾਂ ਤੁਸੀਂ ਕੀ ਕਹਿਣਾ ਚਾਹੋਗੇ?
ਡੀਸੀ ਡੀਸੀ ਸਾਹਿਬ ਤੇ ਮੈਂ ਸਵੇਰ ਤੋਂ ਅ, ਕਾਫੀ ਪਿੰਡਾਂ ਦੇ ਵਿੱਚ ਦੌਰਾ ਕਰ ਚੁੱਕੇ ਹਾਂ ਤੇ ਅਸੀਂ ਉਹੀ ਪਿੰਡਾਂ 'ਚ ਪਹਿਲਾਂ ਜਾ ਰਹੇ ਹਾਂ ਜਿੱਥੇ ਪਿਛਲੇ ਸਾਲ ਪਰਾਲੀ ਸਾੜਨ ਦੀ ਘਟਨਾਵਾਂ ਵੱਧ ਸੀ। ਅ, ਹਰ ਪਾਸੇ ਸਾਨੂੰ ਕਿਸਾਨ ਵੀਰਾਂ ਤੋਂ ਬੜਾ ਚੰਗਾ ਸਹਿਯੋਗ ਮਿਲ ਰਿਹਾ ਹੈ, ਬੜਾ ਚੰਗਾ ਰਿਸਪਾਂਸ ਮਿਲ ਰਿਹਾ ਹੈ। ਇਹਨਾਂ ਦੀ ਜਿਹੜੀ ਜੈਨੂਇਨ ਸਮੱਸਿਆਵਾਂ ਨੇ, ਉਹਨਾਂ ਦੇ ਬਾਰੇ ਉਹ ਸਾਨੂੰ ਅ, ਦੱਸ ਰਹੇ ਨੇ ਤੇ ਡੀਸੀ ਸਾਹਿਬ ਤੇ ਖੇਤੀਬਾੜੀ ਜਿਹੜਾ ਮਹਿਕਮਾ ਹੈ ਤੇ ਅਸੀਂ ਵੀ ਸਾਰੇ ਮਿਲ ਕੇ ਉਸ ਦਾ ਜੋ ਵੀ ਅੱਛੀ ਤਰ੍ਹਾਂ ਹੱਲ ਕਰ ਸਕਦੇ ਹਾਂ, ਉਸ ਦੇ ਬਾਰੇ ਉਹਨਾਂ ਨਾਲ ਮੁਖਾਤਬ ਵੀ ਹੋ ਰਹੇ ਹਾਂ।
ਪਰ ਇਸ ਤਰ੍ਹਾਂ ਲੱਗਦਾ ਜੀ, ਇਸ ਤਰ੍ਹਾਂ ਅੱਜ ਕਿਸਾਨਾਂ ਨੂੰ ਤੁਸੀਂ ਮਿਲੇ ਹੋ, ਕਿਸਾਨਾਂ ਨੇ ਵਿਸ਼ਵਾਸ ਵੀ ਦਵਾਇਆ ਵੀ ਇਸ ਵਾਰੀ ਸੰਗਰੂਰ ਨੰਬਰ ਵਨ ਤੇ ਆਏਗਾ, ਵੀ ਇਹਦੇ ਵਿੱਚੋਂ ਅੱਗ ਘੱਟ ਲੱਗੇਗੀ ਪੰਜਾਬ।
ਜੀ ਜ਼ਰੂਰ, ਕਿਉਂਕਿ ਇੱਛਾ ਸ਼ਕਤੀ ਸਾਰਿਆਂ ਦੇ ਵਿੱਚ ਹੈ। ਕੁਝ ਉਹਨਾਂ ਦੀ ਅਸਲ ਜਿਹੜੀ ਸਮੱਸਿਆਵਾਂ ਨੇ, ਉਹਨਾਂ ਦਾ ਹੱਲ ਕਰਾਉਣ ਵਾਸਤੇ ਪ੍ਰਸ਼ਾਸਨ ਸਾਰਾ ਦਾ ਸਾਰਾ ਇਕੱਠੇ ਮਿਲ ਕੇ ਲੱਗਿਆ ਹੋਇਆ ਤੇ ਅਗਰ ਅਸੀਂ ਉਹਨਾਂ ਦੀ ਮਦਦ ਕਰ ਪਾਵਾਂਗੇ ਤੇ ਉਹ ਤਾਂ ਸਾਡੇ ਨਾਲ ਹੱਥ ਮਿਲਾਉਣ ਨੂੰ ਪਹਿਲਾਂ ਤੋਂ ਹੀ ਖੜ੍ਹੇ ਹੈਗੇ।
ਕੀ ਕਹਿਣਾ ਚਾਹੁੰਦੇ ਹੋ ਕਿਸਾਨਾਂ ਨੂੰ ਵੀ ਇਸ ਵਾਰੀ ਅੱਗ ਨਾ ਲਾਓ, ਅਪੀਲ ਕੀ?
ਮੈਂ ਜ਼ਰੂਰ ਇਹ ਕਹਾਂਗਾ ਕਿ ਵਾਤਾਵਰਨ ਨੂੰ ਦੇਖਦੇ ਹੋਏ ਆਪਣੀ ਖੁਦ ਦੀ ਸਿਹਤ ਤੇ ਆਪਣੀ ਜ਼ਮੀਨ ਦੇ, ਆਪਣੇ ਖੇਤਾਂ ਦੀ ਉਪਜਾਊ ਤੱਥਾਂ ਨੂੰ ਬਰਕਰਾਰ ਰੱਖਣ ਦੇ ਲਈ ਆਪਾਂ ਪਰਾਲੀ ਨੂੰ ਨਾ ਸਾੜੀਏ ਉਸ ਦਾ।
ਮੇਰਾ ਨਾਮ ਗੁਰਨਾਮ ਸਿੰਘ ਹੈ ਜੀ।
ਪਿੰਡ ਕਿਹੜਾ?
ਹਰਿਆਊ ਹੈ ਜੀ, ਲੋਕਲ ਹੈ।
ਕੀ ਹਾਂ, ਕੀ ਕਹਿਣਾ ਚਾਹੋਗੇ ਅੱਜ ਸਾਹਿਬ ਆਏ ਨੇ?
ਅਤੇ ਕਹਿਣਾ ਕਿ ਸਾਡੇ ਪਿਛਲੇ ਸਾਲ ਤੋਂ ਪਿਛਲੇ ਸਾਲ ਸਾਡੇ ਪਿੰਡ ਵਿੱਚ ਸਟੋਰ ਕੀਤੀ ਸੀ ਇਹਨਾਂ ਨੇ, ਬਰੈਵੋ ਕੰਪਨੀ ਨੇ ਪਰਾਲੀ।
ਹੂੰ।
ਪਿਛਲੇ ਸਾਲ ਉਹਨਾਂ ਨੇ ਇੱਥੇ ਨਹੀਂ ਸਟੈਂਡ ਬਣਾਇਆ ਕੋਈ ਪਰਾਲੀ ਰੱਖਣ ਦਾ, ਅਤੇ ਉਹਦੇ ਕਰਕੇ ਸਾਡੇ ਤੋਂ ਉੱਨੀ ਕਿਲੋਮੀਟਰ ਦਾ ਜਿਹੜਾ ਫਰਕ ਹੈਗਾ ਖੰਡੇਬਾਦ ਫੈਕਟਰੀ ਦਾ, ਇਸ ਕਰਕੇ ਉਹ ਸਾਡੇ ਤੱਕ ਤਾਂ ਪਹੁੰਚਦੀ ਨਹੀਂ। ਜਿਹੜੇ ਨੇੜਲੇ ਪਿੰਡ ਨੇ ਉਹਨਾਂ ਨੂੰ ਨੇੜੋਂ ਖਰਚਾ ਘੱਟ ਪੈਂਦਾ, ਉਹਨਾਂ ਉਹਨਾਂ 'ਚੋਂ ਇਕੱਠੀ ਕਰਕੇ ਮੁੜ ਜਾਂਦੇ ਆ। ਸਾਡੇ ਦੋ ਤਿੰਨ ਪਿੰਡ ਜਿਵੇਂ ਰੱਤਾ ਖੇੜਾ, ਫਲੇੜਾ, ਹਰਿਆਊ ਹੈ ਅਤੇ ਰਸਕੇ ਪਿੰਡਾਂ 'ਚ ਉਹ ਪਹੁੰਚਦੇ ਨਹੀਂ ਗੇ। ਅਸੀਂ ਅੱਜ ਵੀ ਡੀ ਸੀ ਸਾਹਿਬ ਨੂੰ ਇਹੀ ਸਵਾਲ ਕੀਤਾ ਵੀ ਸਾਡੇ ਤੋਂ ਨੇੜੇ ਤੋਂ ਨੇੜੇ ਉਹਨਾਂ ਨੂੰ ਵੱਧ ਤੋਂ ਵੱਧ ਆਪਣਾ ਸਾਡੇ ਪਿੰਡਾਂ ਦਾ ਜਿਹੜਾ ਉਹ ਇੱਥੇ ਇਕੱਠੀ ਕਰਨ ਦਾ ਪਰਾਲੀ ਇੱਥੇ ਹੀ ਇੰਤਜ਼ਾਮ ਕਰਿਆ ਜਾਵੇ।
ਫਿਰ ਉਹਨਾਂ ਨੇ ਕੀ ਵਿਸ਼ਵਾਸ ਦਿਵਾਇਆ ਤੁਹਾਨੂੰ?
ਉਹ ਕਹਿ ਕੇ ਤਾਂ ਗਏ ਆ ਜੀ, ਦੇਖੋ ਬਾਕੀ ਜੇ ਕੋਈ ਨਹੀਂ ਹੱਲ ਕਰਦੇ ਤਾਂ ਫਿਰ ਲਾਸਟ ਪੁਆਇੰਟ ਅੱਗੇ ਆ ਜੀ, ਲਾਸਟ ਫਿਰ ਅੱਗੇ ਲਾਉਣਗੇ ਹੱਲ ਦੁਖੀ ਹੋਏ।
ਮਤਲਬ ਤੁਹਾਡੇ ਤੁਹਾਨੂੰ ਲੱਗਦਾ ਵੀ ਜਿਵੇਂ ਐਸਐਸਪੀ ਤੇ ਡੀਸੀ ਆਉਣਾ?
ਨਹੀਂ, ਕਹਿ ਕੇ ਤਾਂ ਗਏ ਆ, ਵਿਸ਼ਵਾਸ ਉਹਨਾਂ ਨੇ ਵੀ।
ਕੁਝ ਕਿਸਾਨ ਨੇ ਜਿਹੜੇ ਉਹ ਪਰਾਲੀ ਨੂੰ ਅੱਗ ਨਹੀਂ ਲਾਉਂਦੇ, ਪਰ ਕਿਸਾਨ ਵੀ ਅੱਗ ਲਾਉਣ ਲਈ ਮਜਬੂਰ ਨੇ। ਇਸ ਦੇ ਚੱਲਦਿਆਂ ਸਰਕਾਰ ਨੂੰ ਕੋਈ ਕਿਸਾਨਾਂ ਦੀ ਪਰਾਲੀ ਦਾ ਹੱਲ ਕੱਢਣ ਲਈ ਕੋਈ।